ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣਾ ਸੂਟ ਆਪਾਂ ਸ਼ਿਮਰ ਦੇ ਉੱਪਰ ਰੈਡੀ ਕੀਤਾ ਹੋਇਆ। ਬਹੁਤ ਸੌਫਟ ਸ਼ਿਮਰ ਹੁੰਦੀ ਹੈ, ਕੋਈ ਚੁੱਭਣ ਵਾਲੀ ਨਹੀਂ ਹੁੰਦੀ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇਹ ਵਾਲਾ ਡਿਜ਼ਾਈਨ ਆਪਾਂ ਰੈਡੀ ਕੀਤਾ ਹੋਇਆ। ਆਰੀ ਦਾ ਕੰਮ ਹੈ ਜੀ ਸਾਰਾ। ਬਹੁਤ ਵਧੀਆ ਪਾਰਟੀ ਵੇਅਰ ਸੂਟਸ ਰੈਡੀ ਹੁੰਦੇ ਨੇ। ਇਸ ਦਾ ਘੇਰਾ ਜਿਹੜਾ ਆਪਾਂ ਜੀ ਉਹ ਬਰੋਡ ਰੱਖਿਆ ਹੋਇਆ। ਜਿਹੜਾ ਇਹ ਵਾਲਾ ਸੂਟ ਹੈ, ਆਪਾਂ ਪਹਿਲਾਂ ਜਾਰਜੱਟ ਤੇ ਦਿਖਾਇਆ ਸੀ। ਇਸ ਦਾ ਘੇਰਾ ਆਪਾਂ ਨੀਚੇ ਤੋਂ ਥੋੜ੍ਹਾ ਜਿਹਾ ਘੱਟ, ਮਤਲਬ ਕਿ ਇੱਕ ਲਾਈਨ ਹੀ ਦਿੱਤੀ ਸੀ ਤੇ ਉੱਪਰ ਨੂੰ ਇਹ ਵਾਲਾ ਫਲਾਵਰ ਆਉਂਦਾ। ਤੁਸੀਂ ਦੋਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਡਿਜ਼ਾਈਨ ਹੈ ਜੀ ਉਹ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਦੁਪੱਟਾ ਇਸ ਦੇ ਨਾਲ ਟਾਈ ਡਾਈ ਰੱਖਿਆ ਹੋਇਆ, ਵਿੱਚ ਵੀ ਆਪਾਂ ਗੋਟੇ ਦਿੱਤੇ ਹੋਏ ਨੇ ਜਿੱਥੇ ਟਾਈ ਡਾਈ ਹੈ, ਠੀਕ ਹੈ ਜੀ, ਤੇ ਸਾਈਡ ਦੇ ਉੱਪਰ ਵੀ ਛੋਟਾ ਜਿਹੜਾ ਗੋਟਾ ਉਹ ਦਿੱਤਾ ਹੋਇਆ। ਤਿੰਨੋਂ ਕਲਰ ਹੈਗੇ ਨੇ ਜਿਹੜੇ ਆਪਾਂ ਇਸ ਦੇ ਵਿੱਚ ਯੂਜ਼ ਕੀਤੇ ਨੇ। ਇਸ ਤਰ੍ਹਾਂ ਦੇ ਨਾਲ ਦੁਪੱਟੇ ਬਣੇ ਨਾ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਸ਼ਿਮਰ ਦਾ ਲਾਈਨਸ ਵਾਲੇ ਦੁਪੱਟਾ ਰੱਖਿਆ ਹੋਇਆ ਨਾਲ। ਸੇਮ ਸੂਟ ਦੇ ਤੁਸੀਂ ਸਾਨੂੰ ਆਰਡਰਸ ਦੇ ਸਕਦੇ ਹੋ, ਸੇਮ ਕਲਰ ਤੇ ਬਣਵਾ ਸਕਦੇ ਹੋ। ਇਸ ਸੂਟ ਦੇ ਵੀ ਤੁਸੀਂ ਸਾਨੂੰ ਆਰਡਰਸ ਦੇ ਸਕਦੇ ਹੋ, ਅਗਰ ਤੁਸੀਂ ਇਸ ਤਰ੍ਹਾਂ ਦੇ ਨਾਲ ਇਸ ਨੂੰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਘੇਰਾ ਘੱਟ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਜਿਹੜੇ ਮਰਜ਼ੀ ਸਟੱਫ ਤੇ ਤੁਸੀਂ ਬਣਾ ਸਕਦੇ ਹੋ। ਕਰੇਪ ਤੇ ਵੀ ਸੋਹਣਾ ਲੱਗਣਾ, ਸ਼ਿਮਰ ਤੇ ਵੀ, ਜਾਰਜੱਟ ਤੇ ਵੀ, ਹਰ ਤਰ੍ਹਾਂ ਦੇ ਸਟੱਫ ਤੇ ਜਿਹੜਾ ਆਰੀ ਦਾ ਕੰਮ ਹੈ ਜੀ ਉਹ ਸੋਹਣਾ ਲੱਗਦਾ।